ਹੁਣ ਫੁੱਲ ਕਿਉਂ ਤੋੜੀ ਜਾਂਦੇ ਹੋ? ਮਸਾਂ ਤਾਂ ਖਿੜੇ ਸੀਗੇ।
ਸੰਧੂ ਸਾਹਿਬ, ਇਹਨਾਂ ਫੁੱਲਾਂ ਨੂੰ ਤਾਂ ਮੈਂ ਕਦੋਂ ਦੀ ਲੱਭਦੀ ਸੀ। ਗਰਮੀਆਂ 'ਚ ਇਹ ਹੁੰਦੇ ਨਹੀਂ ਤੇ ਠੰਡੇ ਮੌਸਮ 'ਚ ਹੁੰਦੇ ਆ, ਤੇ ਅੱਜ ਇਹ ਵਾਧੂ ਖਿੜੇ ਪਏ ਸੀ ਤੇ ਤਾਂ ਹੀ ਤੋੜਨ ਲੱਗੀ ਆ।
ਇਹਨਾਂ ਦਾ ਕੀ ਕੰਮ ਆਉਂਦਾ?
ਇਹਨਾਂ ਦੇ ਬਹੁਤ ਸਾਰੇ ਕੰਮ ਆਉਂਦੇ ਆ ਦੋਸਤੋ। ਇਹ ਹੈਗੇ ਆ ਹਿਬਿਕਸ ਫਲਾਰ, ਗੁੜਹਲ ਦੇ ਫੁੱਲ। ਇਹਨਾਂ ਫੁੱਲਾਂ ਨੇ ਤਾਂ ਮੇਰੀ ਜ਼ਿੰਦਗੀ ਬਦਲਤੀ, ਬਹੁਤ ਹੀ ਜ਼ਿਆਦਾ ਫਾਇਦਾ ਹੋਇਆ। ਤੇ ਕਿਹੜਾ ਫਾਇਦਾ ਹੋਇਆ ਤੁਸੀਂ ਵੀ ਸੁਣ ਕੇ ਜਾਇਓ, ਤੇ ਤੁਸੀਂ ਇਹਦੇ ਬਾਰੇ ਗੂਗਲ ਵੀ ਕਰ ਸਕਦੇ ਹੋ ਦੋਸਤੋ। ਇਹਦੇ ਬਹੁਤ ਜ਼ਿਆਦਾ ਫਾਇਦੇ ਆ ਗੁੜਹਲ ਦੇ ਫੁੱਲਾਂ ਦੇ।
ਅੱਛਾ,
ਹਾਂਜੀ, ਬਸ ਆਪਾਂ ਨੂੰ 5-7 ਫੁੱਲ ਹੀ ਚਾਹੀਦੇ ਆ।
ਠੀਕ।
ਹਾਂਜੀ ਹਾਂਜੀ, ਬਸ ਆਪਾਂ ਨੂੰ ਇੰਨੇ ਕੁ ਫੁੱਲ ਚਾਹੀਦੇ ਸੀ ਤੇ ਉੱਤੋਂ ਮੀਂਹ ਪਿਆ ਹੋਇਆ ਸੀ ਤੇ ਸਾਫ਼ ਤਾਂ ਇਹ ਹੋ ਹੀ ਗਏ, ਧੋਤੇ ਤਾਂ ਇਹ ਗਏ ਆ।
ਅੱਛਾ, ਇੰਨੇ ਕੁ ਫੁੱਲ ਤੋੜ ਲਏ। ਠੀਕ। ਠੀਕ।
ਹਾਂਜੀ, ਬਸ ਇਹਦੇ ਵਾਸਤੇ ਤਾਂ ਦੋ ਚੀਜ਼ਾਂ ਚਾਹੀਦੀਆਂ।
ਕੀ ਬਣੂਗਾ ਇਹਨਾਂ ਦਾ?
ਇੱਕ ਗੁੜਹਲ ਦੇ ਫੁੱਲ ਚਾਹੀਦੇ ਆ, ਜਿਹਦੀ ਆਪਾਂ ਇੱਕ ਜਿਹੜੇ ਕਿ ਪੱਤੀਆਂ ਹਨਾ ਵੀ ਵੱਖਰੀਆਂ ਵੱਖਰੀਆਂ ਕਰ ਲਈਆਂ, ਤੇ ਇੱਕ ਆਪਾਂ ਨੂੰ ਇੱਕ ਗਲਾਸ ਪਾਣੀ ਦਾ ਚਾਹੀਦਾ।
ਠੀਕ। ਠੀਕ। ਤੇ ਇਹਦਾ ਬਣੂਗਾ ਕੀ, ਕੀ ਫਾਇਦਾ ਕਰੂਗਾ?
ਹਾਂਜੀ, ਤੇ ਹਾਂਜੀ, ਇਹਦੀ ਇੱਕ ਬਹੁਤ ਹੀ ਚਮਤਕਾਰ ਚੀਜ਼ ਬਣਨੀ ਆ। ਇਹਦਾ ਆਪਾਂ ਬਣਾਵਾਂਗੇ ਜੀ ਹੇਅਰ ਕੰਡੀਸ਼ਨਰ।
ਇਹਦਾ ਕਿਵੇਂ ਬਣ ਜੂਗਾ ਪਾਣੀ ਤੇ ਇਹਦਾ?
ਇਹ ਆਪਣੇ ਵਾਲਾਂ ਨੂੰ ਵੇਖੀ ਤੇ ਜਾਇਓ ਕਿਵੇਂ ਸ਼ਾਈਨ ਕਰਦੀ ਹੈ ਦੋਸਤੋ। ਤੁਹਾਨੂੰ ਰਿਜ਼ਲਟ ਵੀ ਮੈਂ ਵਿਖਾਊਂਗੀ ਕਿਉਂਕਿ ਮੈਂ ਖੁਦ ਇਹਨੂੰ ਯੂਜ਼ ਕੀਤਾ ਕਾਫੀ ਵਾਰੀ।
ਠੀਕ ਠੀਕ
ਹਾਂਜੀ, ਗੂਗਲ ਵੀ ਕਰ ਸਕਦੇ ਹੋ ਵੀ ਗੁੜਹਲ ਦੇ ਫੁੱਲ ਆਪਣੇ ਵਾਲਾਂ ਵਾਸਤੇ ਬਹੁਤ ਹੀ ਜ਼ਿਆਦਾ ਚੰਗੇ ਹੈਗੇ ਆ। ਤੁਸੀਂ ਇਹਦੇ ਵਿੱਚ ਕੁਝ ਨਹੀਂ ਹੋਰ ਪਾਉਣਾਗਾ, ਬਸ ਸਿਰਫ ਤੁਸੀਂ ਗੁੜਹਲ ਦੇ ਫੁੱਲਾਂ ਦੇ ਵਿੱਚ ਥੋੜਾ ਥੋੜਾ ਪਾਣੀ ਪਾਉਂਦੇ ਜਾਣਾ, ਠੀਕ ਹੈ ਜੀ, ਤੇ ਇਹਨੂੰ ਇਸ ਤਰ੍ਹਾਂ ਮਲਦੇ ਜਾਣਾ।
ਠੀਕ। ਅੱਛਾ, ਹੁਣ ਆਹ ਤਾਂ ਕੰਡੀਸ਼ਨਰ ਬਣਦਾ ਜਾਂਦਾ।
ਹਾਂਜੀ ਹਾਂਜੀ, ਆ ਜਿਹੜਾ ਕਿ ਆਪਾਂ ਨੂੰ ਵੇਖਣ 'ਚ ਕਈਆਂ ਨੂੰ ਲੱਗਦਾ ਹੋਊਗਾ ਵੀ ਆਹ ਕੀ ਲੇਸਨਾ ਜਿਹਾ ਬਣ ਗਿਆ ਹਨਾ, ਜਿਵੇਂ ਆਪਾਂ ਸਪਾ ਵਗੈਰਾ ਕਰਦੇ ਆ ਜਾਂ ਕੋਈ ਹਨਾ ਕੈਮੀਕਲ ਵਾਲਾ ਕੰਡੀਸ਼ਨਰ ਲਿਆ ਕੇ ਲਾਉਂਦੇ ਆ, ਤੇ ਕਿਉਂ ਨਾ ਆਪਾਂ ਇਹ ਲਾਗੇ, ਬਿਲਕੁਲ ਨੈਚੁਰਲ ਹੈਗਾ ਤੇ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਮਿਲਦਾ ਹੈਗਾ।
ਹਾਂ ਹਾਂ। ਹੂੰ ਹੂੰ।
ਹਾਂਜੀ, ਹੁਣ ਆਪਾਂ ਲੈ ਲਾਂਗੇ ਜੀ ਮਲਮਲ ਦਾ ਕੱਪੜਾ ਤੇ ਉਹਦੇ ਉੱਪਰ ਜਿਹੜਾ ਆਪਾਂ ਫੁੱਲਾਂ ਨੂੰ ਮੈਸ਼ ਕੀਤਾ ਹੋਇਆ ਸੀ ਇਹ ਜਿਹੜਾ ਕਿ ਪਾ ਦਾਂਗੇ।
ਠੀਕ। ਹਾਂ ਹਾਂ।
ਤੇ ਮੈਂ ਆਪਦੇ ਵਾਲਾਂ ਦੇ ਹਿਸਾਬ ਨਾਲ, ਯਾਨੀ ਕਿ ਮੈਨੂੰ ਇੰਨਾ ਕੁ ਕੰਡੀਸ਼ਨਰ ਬਹੁਤ ਹੈਗਾ, ਤੁਸੀਂ ਵੀ ਜਿਹੜਾ ਕਿ ਆਪਦੇ ਵਾਲਾਂ ਦੇ ਹਿਸਾਬ ਨਾਲ ਇਹ ਬਣਾ ਸਕਦੇ ਹੋ।
ਠੀਕ। ਲਓ ਆਹ ਦੋਸਤੋ, ਆਹ ਤਾਂ ਯਾਰ ਵਾਕਿਆ ਜੀ ਕੰਡੀਸ਼ਨਰ ਹੀ ਪਾਉਣਾ ਨਾ, ਕਮਾਲ ਹੋ ਗਈ ਯਾਰ।
ਆਹ ਦੇਖਿਓ। ਹਾਂਜੀ, ਆਹ ਦੇਖੋ।
ਇਹ ਪਿਛਲੇ ਸਾਲ ਵੀ ਤੁਸੀਂ ਯੂਜ਼ ਕੀਤਾ ਸੀ ਨਾ?
ਹਾਂਜੀ, ਪਿਛਲੇ ਸਾਲ ਵੀ ਕੀਤਾ ਸੀ। ਇਹ ਜਿਹੜੇ ਆਪਣੇ ਫੁੱਲ ਹੈਗੇ ਆ, ਇਹ ਹੁੰਦੇ ਹੀ ਸਰਦੀਆਂ ਦੇ ਵਿੱਚ, ਯਾਨੀ ਕਿ ਹੁਣ ਮੀਂਹ ਜਿਹਾ ਪੈਣ ਲੱਗ ਗਿਆ, ਠੰਡੇ ਮੌਸਮ ਦੇ ਵਿੱਚ ਹੀ ਹੁੰਦੇ ਹੈਗੇ ਆ।
ਹਾਂ ਹਾਂ,
ਤੇ ਸਾਰੇ ਸਿਆਲੇ ਜਿਹੜੇ ਗੁੜਹਲ ਦੇ ਫੁੱਲ ਤੁਹਾਨੂੰ ਵਾਧੂ ਮਿਲ ਜਾਣਗੇ,
ਬਿਲਕੁਲ। ਕੰਡੀਸ਼ਨਰ ਤਿਆਰ ਹੋ ਗਿਆ 1 ਮਿੰਟ ਦੇ ਵਿੱਚ ਹੀ, ਨਾਲੇ ਨੈਚੁਰਲ। ਇਸ ਤੋਂ ਨੈਚੁਰਲ ਤਾਂ ਕੋਈ ਚੀਜ਼ ਹੋ ਹੀ ਨਹੀਂ ਸਕਦੀ।
ਬਿਲਕੁਲ ਨੈਚੁਰਲ। ਇੱਕ ਵਾਰੀ ਤੁਸੀਂ ਜਿਹੜਾ ਕਿ ਇਹਨੂੰ ਯੂਜ਼ ਕਰਕੇ ਜ਼ਰੂਰ ਦੇਖਿਓ। ਆ ਦੇਖੋ,
ਸਹੀ ਹੈ, ਸਹੀ ਹੈ।
ਦੇਖੋ।
ਹਾਂਜੀ।
ਹਾਂਜੀ, ਤੇ ਹੁਣ ਆਪਾਂ ਜਿਹੜੇ ਕਿ ਕੱਲੇ ਕੱਲੇ ਵਾਲ ਤੇ ਇਹਨੂੰ ਅਪਲਾਈ ਕਰ ਲਾਂਗੇ।
ਠੀਕ ਆ।
ਹਾਂਜੀ, ਦੇਖੀਏ ਆਪਾਂ ਇਸ ਤਰ੍ਹਾਂ ਅਪਲਾਈ ਕਰ ਲੈਣਾ ਸਾਰੇ ਵਾਲਾਂ ਤੇ।
ਠੀਕ ਠੀਕ।
ਇਸ ਤਰ੍ਹਾਂ ਆਪਾਂ ਕੱਲੇ ਕੱਲੇ ਵਾਲਾਂ ਤੇ ਸਾਰਿਆਂ ਤੇ ਅਪਲਾਈ ਕਰ ਲਾਂਗੇ ਤੇ ਪੂਰਾ ਆਪਾਂ ਇਹਨੂੰ ਅੱਧਾ ਪੌਣਾ ਘੰਟਾ ਰੱਖ ਕੇ ਫਿਰ ਆਪਾਂ ਹੇਅਰ ਆਪਣੇ ਵਾਸ਼ ਕਰ ਲਾਂਗੇ ਤੇ ਬਹੁਤ ਹੀ ਵਧੀਆ ਜਿਹੜੇ ਤੁਹਾਡੇ ਹੇਅਰ ਆ ਇਹ ਸ਼ਾਈਨ ਕਰਨ ਲੱਗ ਜਾਣਗੇ।
ਸੋ ਦੋਸਤ।
ਜੀ, ਤੇ ਆਹ ਦੇਖੋ ਜੀ, ਵਾਲ ਮੈਂ ਜਿਹੜੇ ਕਿ ਲਾ ਕੇ ਤੇ ਸੁਕਾ ਲਏ ਹੈਗੇ ਆ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਜਾਣੀ ਕਿ ਵਾਲ ਮੇਰੇ ਬਣ ਗਏ ਆ। ਤੇ ਹਫਤੇ ਦੇ ਵਿੱਚ ਜੇ ਆਪਾਂ ਦੋ ਵਾਰੀ ਇਸ ਤਰ੍ਹਾਂ ਲਾਵਾਂਗੇ ਆਪਣੇ ਵਾਲਾਂ ਦੇ ਉੱਪਰ ਇਹ ਗੁੜਹਲ ਦੇ ਫੁੱਲ, ਤਾਂ ਤੁਹਾਡੇ ਵਾਲ ਬਹੁਤ ਹੀ ਜ਼ਿਆਦਾ ਸੋਹਣੇ ਬਣ ਜਾਣਗੇ। ਤੇ ਪਹਿਲਾਂ ਕੋਈ ਯੂਜ਼ ਵੀ ਕਰਦੀਆਂ ਹੋਣਗੀਆਂ ਭੈਣਾਂ, ਜੋ ਕਰਦੀਆਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ